ਸਤਿ ਸ੍ਰੀ ਅਕਾਲ ਜੀ। ਵਾਹ ਵਾਹ, ਨਹੀਂ ਉੱਡਣਾ ਨਹੀਂ, ਉੱਡਣਾ ਨਹੀਂ, ਉੱਡਣਾ ਨਹੀਂ। ਓਏ ਕਿੰਨਾ ਸੋਹਣਾ ਯਾਰ। ਰਾਤ ਨੂੰ ਡਿਸਾਈਡ ਕੀਤਾ ਮੈਂ ਡਾਈਟ ਤੇ ਪਰੌਂਠੇ ਨਹੀਂ ਖਾਣੇ, ਤੇ ਸਵੇਰੇ ਕੀ ਮੈਂ ਕਿਹਾ ਕੀ ਬਣਾਉਣਾ, ਕਹਿੰਦੀ ਪਰੌਂਠੇ। ਮੈਂ ਤਾਂ ਖਾਣੇ ਹੀ ਪਰੌਂਠੇ ਆ, ਮੈਂ ਨਹੀਂ ਕਰਨ ਲੱਗਾ ਕੋਈ Deiting.
ਤੁਹਾਨੂੰ ਕੋਈ ਪੁੱਛ ਨਹੀਂ ਰਿਹਾ।
ਰੋਟੀ ਰੋਟੀ ਰੋਟੀ। ਇਹ ਮੋਰ ਦੇਖ ਕੇ ਖੁਸ਼ ਹੋਈ ਜਾਂਦੇ ਨੇ ਉਹ ਇੰਨਾ, ਪਰ ਜਿਹੜੇ ਸ਼ਹਿਰਾਂ ਸ਼ੁਰਾਂ 'ਚ ਰਹਿੰਦੇ ਨੇ ਨਾ, ਉਹਨਾਂ ਲਈ ਇਹ ਬੜੀ ਵੱਡੀ ਚੀਜ਼ ਹੈ। ਪੁਰਾਣੇ ਦਿਨ ਯਾਦ ਆ ਗਏ ਯਾਰ, ਸਾਈਕਲ ਤੇ vlogging ਕਰਦੇ ਸੀਗੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਸਵੇਰ ਦੇ ਵੱਜ ਚੁੱਕੇ ਨੇ ਸਾਢੇ ਅੱਠ ਅਤੇ ਇਹ ਸਵੇਰੇ ਸੱਤ ਵਜੇ ਦੀ ਜਿਹੜਾ ਰੋਡ ਹੈ ਨਾ, ਇਹ ਕੋਈ ਆ ਰਿਹਾ, ਕੋਈ ਜਾ ਰਿਹਾ, ਕੋਈ ਆ ਰਿਹਾ, ਕੋਈ ਜਾ ਰਿਹਾ। ਦੁੱਧ ਆ ਚੁੱਕਿਆ ਸਾਰਿਆਂ ਨੂੰ। ਆਪਾਂ ਇੱਥੇ ਨਵੇਂ ਆਏ ਹਾਂ, ਹਜੇ ਪਤਾ ਨਹੀਂ ਗਾ ਦੁੱਧ ਇੱਥੋਂ ਲੈਣਾ ਕਿ ਕਿਤੋਂ ਹੋਰ ਡੈਰੀ ਡੂਰੀ ਤੋਂ ਲੈ ਕੇ ਆਵਾਂਗੇ। ਫਿਲਹਾਲ ਤਾਂ ਘਰੋਂ ਲੈ ਆਂਦਾ ਸੀਗਾ ਥੋੜ੍ਹਾ ਦੁੱਧ, ਉਹੀ ਵਰਤ ਰਹੇ ਹਾਂ। ਬਾਕੀ ਦੇਖਾਂਗੇ ਇਹਨਾਂ ਦਾ ਦੁੱਧ ਕਿਵੇਂ ਦਾ ਹੁੰਦਾ। ਮੋਟਰਸਾਈਕਲ ਆਪਣਾ ਖੜ੍ਹਾ ਇੱਥੇ, ਉਂਝ ਦਿਨੇ ਮੈਂ ਉੱਥੇ ਲਾ ਦਿੰਦਾ ਹੁੰਦਾ ਸਾਹਮਣੇ, ਉੱਥੇ ਖੜ੍ਹਾ ਰਹਿੰਦਾ, ਰਾਤ ਨੂੰ ਲਾ ਦਈਦਾ ਇੱਥੇ। ਅਤੇ ਆਪਾਂ ਕਰਦੇ ਹਾਂ ਬ੍ਰੇਕਫਾਸਟ। ਵਾਓ ਮੋਰ,
ਉੜੇਗਾ ਹੁਣ।
ਤੁਹਾਨੂੰ ਪਿਛਲੇ vlog 'ਚ ਕਿਹਾ ਸੀ ਨਾ ਮੋਰ ਤੁਹਾਨੂੰ ਦਿਖਾਵਾਂਗੇ, ਇੱਥੇ ਕੋਠੇ 'ਤੇ ਵੀ ਆਉਂਦਾ ਹੁੰਦਾ।
ਹੁਣ ਇੱਧਰ ਬੈਠਾ।
ਉਹ ਉੱਥੇ ਬੈਠਾ ਸੀਗਾ ਪਿਛਲੀ ਵਾਰ ਤਾਂ, ਹੁਣ ਉਹ ਕੋਠੇ 'ਤੇ ਚੜ੍ਹਿਆ। ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉੜ ਗਿਆ ਮੈਨੂੰ ਲੱਗਦਾ, ਇੱਧਰ ਨੂੰ ਹੀ ਜਾਏਗਾ, ਰੁਕੋ।
ਪਰਲੇ ਪਾਸੇ ਦਾ ਸ਼ਹਿਰ ਆ, ਉੱਥੇ ਨਹੀਂ ਜਾਂਦਾ ਇਹ, ਜਾਊਗਾ ਤਾਂ ਇੱਧਰ ਜਾਊਗਾ ਜੰਗਲ 'ਚ।
ਜੰਗਲ।
ਆਹੋ ਮਾੜਾ ਮੋਟਾ ਜੰਗਲ ਜਿਹੜਾ ਹੈਗਾ ਆ ਉੱਥੇ, ਉਹ ਦਰਖਤ ਰੁਖਤ ਉੱਥੇ ਬਹਿੰਦਾ ਜ਼ਿਆਦਾਤਰ, ਅਤੇ ਉਹਦੇ ਕਰਕੇ ਹੁਣ ਇੱਥੇ ਆ ਗਿਆ ਉੱਪਰ ਚੜ੍ਹ ਕੇ।
ਹਾਂ, ਉੱਥੇ ਬਹਿੰਦੇ ਨੇ ਨਾ ਸਾਰੇ। ਉੱਪਰੋਂ ਦੇਖ ਲਓ ਨਾ ਯਾਰ ਕਬੂਤਰ ਨੂੰ। ਓ ਹੈਲੋ ਮਿਸਟਰ ਸਰਾਓ।
ਹੋ ਰਿਹਾ ਹੋ ਰਿਹਾ ਹੋ ਰਿਹਾ,
ਉਹ ਦੇਖੋ ਤਾਂ ਪੌੜੀਆਂ ਲੱਗੀਆਂ ਉੱਪਰ ਨੂੰ।
ਇੱਧਰੋਂ ਜਾਂਦੇ।
ਹੋਰ ਉੜ ਜਾਣਾ ਉਹਨਾਂ ਉੱਪਰ ਉਹਨੇ, ਚੜ੍ਹਦੀ ਜਾਓ।
ਕਮਾਲ ਹੋ ਗਈ। ਸਤਿ ਸ੍ਰੀ ਅਕਾਲ ਜੀ। ਵਾਹ ਵਾਹ, ਨਹੀਂ ਉੱਡਣਾ ਨਹੀਂ, ਉੱਡਣਾ ਨਹੀਂ, ਉੱਡਣਾ ਨਹੀਂ। ਓਏ ਕਿੰਨਾ ਸੋਹਣਾ ਯਾਰ, ਓਏ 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 ਕਿੰਨਾ ਸੋਹਣਾ ਯਾਰ, ਕਮਾਲ ਆ, ਕਿੰਨੀ ਨੇੜੇ ਦੇਖਣ ਨੂੰ ਮਿਲਿਆ ਯਾਰ ਆਪਾਂ ਨੂੰ। ਇਹ ਖੇਤਾਂ ਕਰਕੇ ਨਾ, ਦਰਖਤਾਂ ਕਰਕੇ ਮੋਰ ਦੇਖਣ ਨੂੰ ਮਿਲੇ। ਜਿੱਦਣ ਇੱਥੇ ਪਲਾਟ ਕੱਟੇ ਗਏ, ਉੱਦਣ ਮੋਰ ਮੋਰ ਸਭ ਗਾਇਬ ਹੋ ਜਾਣੇ। ਸੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਦੇ ਵਿੱਚ ਤੇ ਤੁਹਾਡੇ ਚੈਨਲ ਦੇ ਵਿੱਚ।
ਉਹ ਤਾਂ ਕਰਤਾ ਸੀ ਪਹਿਲਾਂ ਹੀ।
ਹੈਂ
ਉਹ ਤਾਂ ਤੁਸੀਂ ਕਰਤਾ ਸੀ ਸਵੇਰੇ।
ਸਵੇਰੇ ਹੈ ਨਹੀਂ ਨਾ, ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾਉਣੀ ਬਹੁਤ ਜ਼ਰੂਰੀ ਹੈ ਸਾਰਿਆਂ ਨੂੰ।
ਓਕੇ।
ਸੋ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਨਹੀਂ, ਸਤਿ ਸ਼੍ਰੀ ਅਕਾਲ। ਤੁਹਾਡਾ ਉਹ ਠੀਕ ਨਹੀਂ ਹੋਇਆ ਹਜੇ ਤੱਕ?
ਕੀ ਆਹਾ ਬਸ ਹੁਣ ਤਾਂ ਫਿੱਕਾ ਪੈ ਗਿਆ, ਹੁਣ ਤਾਂ ਹੋ ਗਿਆ ਠੀਕ, ਪਹਿਲਾਂ ਜ਼ਿਆਦਾ ਸੀਗਾ। ਅਤੇ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sukoon a journey ਦੇ ਵਿੱਚ। ਅਤੇ ਬੜਾ ਸੋਹਣਾ ਦਿਨ ਚੜ੍ਹਿਆ ਹੈ ਅਤੇ ਉਹ ਮੋਰ ਦੇਖ ਕੇ ਬੜਾ ਮਤਲਬ ਨਜ਼ਾਰਾ ਆਇਆ। ਪਰ ਜਿਹੜੇ ਪਿੰਡਾਂ ਵਾਲੇ ਲੋਕ ਨੇ ਜਾਂ ਕੋਈ ਵੀਰ ਭਰਾ ਕਹਿੰਦੇ ਹੋਣਗੇ ਇਹ ਮੋਰ ਦੇਖ ਕੇ ਖੁਸ਼ ਹੋਈ ਜਾਂਦੇ ਨੇ ਉਹ ਇੰਨਾ, ਪਰ ਜਿਹੜੇ ਸ਼ਹਿਰਾਂ ਸ਼ੁਰਾਂ 'ਚ ਰਹਿੰਦੇ ਨੇ ਨਾ, ਉਹਨਾਂ ਲਈ ਇਹ ਬੜੀ ਵੱਡੀ ਚੀਜ਼ ਹੈ। ਜਿਹੜੇ ਆਪਾਂ ਪਿੰਡਾਂ 'ਚ ਜਾਂਦੇ ਹਾਂ ਜਦੋਂ, ਉੱਥੇ ਆਮ ਹੀ ਘੁੰਮਦੇ ਫਿਰਦੇ ਰਹਿੰਦੇ ਨੇ ਮੋਰ, ਪਰ ਜਦੋਂ ਇੱਥੇ ਇੱਥੇ ਇੱਕ ਸ਼ਹਿਰ ਜਿਹਾ ਹੀ ਹੈ ਇੱਕ ਤਰੀਕੇ ਨਾਲ ਯਾਰ। ਇੱਧਰ ਜਿਹੜੇ ਤੁਹਾਨੂੰ ਦਿਖਾਈਏ ਆ, ਸਾਰੇ ਮਕਾਨ ਹੀ ਬਣੇ ਨੇ, ਕੋਈ ਖਾਲੀ ਥਾਂ ਹੈਗੀ ਹੈ? ਮਾੜਾ ਮੋਟਾ ਆਹ ਬੀਜਿਆ ਕਿਸੇ ਨੇ ਅਤੇ ਮਾੜਾ ਮੋਟਾ ਛੋਟਾ ਜਿਹਾ ਪਾਰਕ ਜਿਹੜਾ ਮਿਊਨਸੀਪਲਟੀ ਕਾਰਪੋਰੇਸ਼ਨ ਵੱਲੋਂ ਬਣਿਆ ਹੁੰਦਾ ਆ। ਗੱਡੀਆਂ ਗੁੱਡੀਆਂ ਖੜ੍ਹੀਆਂ, ਸਭ ਕੁਛ ਖੜ੍ਹਿਆ ਇੱਥੇ। ਪਰ ਇੰਨਾ ਇਹੋ ਜਿਹੀ ਥਾਂ 'ਤੇ ਮੋਰ ਦੇਖਣਾ ਇੱਕ ਬਹੁਤ ਖਾਸ ਗੱਲ ਹੈ, ਕਿਉਂਕਿ ਪਿਛਲੇ ਪਾਸੇ ਥੋੜ੍ਹਾ ਜਿਹਾ ਮਾਹੌਲ ਵੀ ਉੱਦਾਂ ਦਾ ਹੀ ਹੈ ਅਤੇ ਇਹ ਚੀਜ਼ ਬੜੇ ਨਜ਼ਾਰੇ ਵਾਲੀ ਹੈ। ਸਵੇਰ ਦੇ ਵੱਜ ਚੁੱਕੇ ਆ ਭਰਾਵਾ ਦਸ ਬਾਰਾਂ, ਦਸ ਵੱਜ ਕੇ ਬਾਰਾਂ ਮਿੰਟ।
ਨਾਲੇ ਪਾ
ਕੀ ਬਣਨ ਲੱਗਾ? ਚਾਹ ਤਾਂ ਬਣੂਗੀ ਬਣੂਗੀ, ਹੋਰ ਕੀ ਬਣਨ ਲੱਗਾ?
ਓਕੇ।
ਪਰੌਂਠੇ।
ਜੈਸ।
ਨਾਲੇ ਡਾਈਟ 'ਤੇ ਜਾਣਾ ਸੀ।
ਮੈਂ ਕਾਜਲ ਲਈ ਬਣਾ ਰਹੀ ਹਾਂ।
ਅੱਛਾ, ਕਾਜਲ ਲਈ। ਉਹ ਦੋਵੇਂ ਤੁਸੀਂ ਦੋਵਾਂ ਭੈਣਾਂ ਨੇ ਕੀਤਾ ਸੀ ਡਿਸਾਈਡ ਡਾਈਟ 'ਤੇ ਜਾਣਾ।
ਸਿੰਪਲ ਹੀ ਬਣਾ ਲਾ, ਕੋਈ ਚੱਕਰ ਨਹੀਂ। ਬੰਦੇ ਨੂੰ ਕਹਿ ਕਹਿ ਕੇ ਕੱਤਾ ਜਿਹਾ ਕਰੀ ਜਾਂਦੇ ਵੀ।
ਰਾਤ ਨੂੰ ਡਿਸਾਈਡ ਕੀਤਾ ਮੈਂ ਡਾਈਟ 'ਤੇ ਪਰੌਂਠੇ ਨਹੀਂ ਖਾਣੇ, ਤੇ ਸਵੇਰੇ ਕੀ ਮੈਂ ਕਿਹਾ ਕੀ ਬਣਾਉਣਾ, ਕਹਿੰਦੀ ਪਰੌਂਠੇ।
ਤਾਂ ਓਟਸ ਵੀ ਨਹੀਂ ਨਾ ਲਿਆ ਕੇ ਦਿੱਤੇ, ਤੁਸੀਂ ਲਿਆਓ, ਮੈਂ ਬਣਾ ਦਿੰਦੀ ਹਾਂ ਉਹ ਨਾ।
ਕਾਲੇ ਛੋਲੇ, ਕਾਲੇ ਛੋਲੇ ਭਿਉਂਗਾ ਮੈਂ ਅੱਜ, ਉਹ ਬਹੁਤ ਵਧੀਆ ਚੀਜ਼ ਹੈ। ਚਲੋ ਕਦੇ ਕਦੇ ਖਾਣੇ ਚਾਹੀਦੇ ਨੇ ਪਰੌਂਠੇ। ਮੈਂ ਤਾਂ ਖਾਣੇ ਹੀ ਪਰੌਂਠੇ ਆ, ਮੈਂ ਨਹੀਂ ਕਰਨ ਲੱਗਾ ਕੋਈ Deiting.
ਤੁਹਾਨੂੰ ਕੋਈ ਪੁੱਛ ਨਹੀਂ ਰਿਹਾ।
ਕਾਹਦੀ ਸ਼ਰਮ, ਕਾਹਦੀ ਸ਼ਰਮ?
ਸਿਰ ਨਹਾਉਣ ਦੀ।
ਅੱਜ ਐਤਵਾਰ ਆ, ਐਤਵਾਰ ਤਾਂ ਪੂਰੀ ਰੀਤ ਹੁੰਦੀ ਹੈ ਵੀ ਸਿਰ ਧੋਣਾ ਹੁੰਦਾ ਨਾ, ਪਰ ਆਪਾਂ
ਤੇ ਤੁਸੀਂ ਇਹ ਰੀਤ ਤੁਸੀਂ ਨਹੀਂ ਨਾ ਫੋਲੋ ਕਰਦੇ।
ਮੈਂ ਨਹੀਂ ਫੋਲੋ ਕਰਦਾ ਕਿਉਂਕਿ ਮੈਂ ਬੁੱਧਵਾਰ ਵੀ ਧੋ ਲੈਣਾ। ਨਾਲੇ ਗੱਲ ਸੁਣ, ਅੱਜ ਐਤਵਾਰ ਆ ਨਾ, ਫਿਰ ਸਫਾਈ ਸਫੂਈ ਵੀ ਕਰਨੀ ਹੈ, ਮਿਲ ਜੁਲ ਕੇ ਆਪਾਂ ਦੋਵੇਂ ਸਫਾਈ ਕਰਾਂਗੇ। ਫਿਰ ਮੈਂ ਪਹਿਲਾਂ ਸਿਰ ਧੋ ਕੇ ਬਹਿ ਜਾ, ਫਿਰ ਮੈਂ ਕਹੂੰਗਾ ਮੈਂ ਕੰਮ ਕੋਈ ਕਰਨਾ ਨਹੀਂ, ਅਤੇ ਫਿਰ ਤੈਨੂੰ ਇਕੱਲੀ ਨੂੰ ਕਰਨਾ ਪੈਣਾ। ਇਸ ਕਰਕੇ ਫਿਰ
ਤੁਸੀਂ ਹਰ ਐਤਵਾਰ, ਤੁਹਾਡਾ ਹਰ ਐਤਵਾਰ ਇਹੀ ਡਾਇਲੋਗ ਹੀ ਹੁੰਦਾ ਹੈ, ਫਸਟ ਟਾਈਮ ਨਹੀਂ ਹੈ।
ਇਸ ਕਰਕੇ ਆਪਾਂ ਹੁਣ ਕੰਮ ਕਰਕੇ ਸਫਾਈ ਸਫੂਈ ਫਿਰ ਫਿਰ ਇਕੱਠੇ ਹੀ ਨਹਾ ਲੈਣਾ, ਮਤਲਬ ਕਿ ਸਿਰ ਵੀ ਧੋ ਲੈਣਾ ਅਤੇ ਪਿੰਡਾ ਵੀ ਨਹਾ ਲੈਣਾ।
ਠੀਕ।
ਪਹਿਲਾਂ ਨਹਾ ਧੋ ਕੇ ਕਿਵੇਂ ਸਫਾਈ ਕਰਾਂਗੇ ਦੱਸ?
ਸਹੀ, ਮੈਂ ਤਾਂ ਸੋਚਿਆ ਬਹੁਤ ਸਹੀ।
ਸਹੀ ਕਿਹਾ ਕਿ ਮੈਂ ਗਲਤ ਕਿਹਾ? ਹਾਂ। ਪਰੌਂਠੇ ਆਪਣੇ ਹੋ ਗਏ ਤਿਆਰ, ਚਾਹ ਵੀ ਧਰੀ ਗਈ ਆ। ਕੱਲ੍ਹ ਵਾਲੀ ਸਬਜ਼ੀ ਆਲੂ ਵਾਲੀ, ਇਹਦੇ ਨਾਲ ਆਪਾਂ ਪਰੌਂਠੇ ਖਾ ਲਾਂਗੇ। ਕੀ ਕਹਿੰਦਾ
ਫਰਿੱਜ ਹੌਲੀ ਕਰ ਦਿਓ ਆਪਣੀ।
ਹੈਂ?
ਫਰਿੱਜ ਹੌਲੀ ਕਰ ਦਿਓ ਆਪਣੀ।
ਕਿਉਂ ਜ਼ਿਆਦਾ ਜਮਾਨ ਲੱਗ ਗਈ ਬਰਫ਼?
ਯੈਸ।
ਇਹ ਕਰੀਦਾ ਕੀ ਹੈ, ਕਿ ਕਿਹੜੇ ਪੁਆਇੰਟ 'ਤੇ ਕਰੀਦਾ ਪਤਾ ਹੀ ਨਹੀਂ। ਅੱਛਾ, ਆਹ ਡੰਡੀ ਹੈ ਇਹਦੀ।
ਜੰਮ ਪਾ ਦੋ, ਚਿੱਟੀ ਜਿਹੀ ਚਾਹ ਪੀਂਦੀ ਆ
ਚਾਰ 'ਤੇ ਸੀਗੀ ਪਹਿਲਾਂ, ਤਿੰਨ 'ਤੇ ਕਰਤੀ।
ਉਹ। ਪਾ ਦੋ ਮਾੜਾ ਜਿਹਾ।
ਰੋਟੀ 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 ਕੋਈ ਨਹੀਂ, ਖਾ ਲੈਣੇ ਥੱਲੇ ਵਿਛਾ।
ਗੰਦਾ ਤਾਂ ਪਿਆ ਫਰਸ਼। ਫਿਰ ਗੋਦੀ 'ਚ ਰੱਖਿਓ।
ਚਿੱਕ ਚੁੱਕ ਵੀ ਨਹੀਂ ਹੈਗੀ ਆਪਣੇ ਕੋਲ ਨਾ। ਕਿਆ ਬਾਤ ਹੈ ਜੀ, ਆਲੂ ਦੀ ਸਬਜ਼ੀ ਨਾਲ ਪਰੌਂਠੇ, ਚੱਕੋ ਹੀ ਕੰਮ।
ਚਾਹ
ਹਾਂ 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 ਐਤਵਾਰ ਦਾ ਦਿਨ ਨਜ਼ਾਰੇ ਨਾਲ ਕੱਢੋ ਟਾਈਮ।
ਉਹ ਇੱਕ ਟੋਕਰੇ ਚੋਂ।
ਨਾਸ਼ਤਾ ਪਾਣੀ ਹੋ ਗਿਆ, ਹੁਣ ਭਾਂਡੇ ਧੋਤੇ ਜਾ ਰਹੇ ਆ। ਹੁਣ ਆਪਾਂ ਕਰਨੀਆਂ ਸਫਾਈਆਂ। ਸਫਾਈਆਂ ਕਰਨ ਤੋਂ ਬਾਅਦ ਦੇਖਾਂਗੇ ਕੀ ਕਰਨਾ ਆ। ਕਾਜਲ ਭੈਣ ਜੀ ਚੱਲੀ ਆਪਣੇ ਘਰ ਨੂੰ ਤੇ ਆਪਾਂ ਵੀ ਚੱਲੇ ਸਬਜ਼ੀ ਸੁਬਜ਼ੀ ਲੈ ਕੇ ਆਈਏ ਮਾੜੀ ਮੋਟੀ ਜਿਹੜੀ ਮਿਲਦੀ ਹੈ। ਪੁਰਾਣੇ ਦਿਨ ਯਾਦ ਆ ਗਏ ਯਾਰ, ਸਾਈਕਲ ਤੇ ਵਲੋਗਿੰਗ ਕਰਦੇ ਸੀਗੇ।
ਉਹ ਜਿਹੜਾ ਉੱਥੇ ਪਿਆ ਹੈ ਨਾ,
ਕਿਹੜਾ
ਉਹ ਪਾਣੀ ਉਹਨਾਂ ਨੇ ਪਾ ਕੇ ਰੱਖਿਆ ਹੋਇਆ, ਚੇਂਜ ਕਰ।
ਪਤਾ ਸੁੱਕੀ ਪਈ ਆ, ਕਿੰਨੇ ਖਾਣੀ ਹੈ ਰੋਟੀ?
ਉਦਾਂ ਵੀ ਸੁੱਕਣੀ ਸੀਗੀ ਇਹ।
ਟੋਟੇ ਕਰਾਂਗੇ ਇਦਾਂ ਹੀ। ਇੱਥੇ ਪਾਤੀ ਆਪਾਂ
ਆਏ ਹਾਏ, ਪੈਰ ਰੱਖਤਾ ਉਹਦੀ ਪੋਟੀ ਤੇ ਮੋਰ ਦੀ ਤੇ।
ਮੋਰ ਦੀ ਪੋਟੀ।
ਹਾਂ, ਇੱਥੇ ਬੈਠਾ ਸੀ ਨਾ ਸਵੇਰੇ।
ਇੱਥੇ ਬੈਠਾ ਸੀਗਾ, ਤੂੰ ਇੱਥੇ ਦੇਖਿਆ ਸੀਗਾ?
ਹੂੰ, ਇੱਥੇ ਦੇਖਿਆ ਸੀ, ਤਾਂ ਹੀ ਤਾਂ ਉੱਧਰ ਗਿਆ ਸੀਗਾ ਉਹ।
ਅੱਛਾ, ਇੱਥੋਂ ਉੱਡ ਕੇ ਉੱਧਰ ਚਲਾ ਗਿਆ।
ਹਾਂ, ਇੱਥੇ ਬੈਠਾ ਸੀਗਾ ਉਹ।
ਮੈਂ ਕਿਹਾ ਉੱਥੇ ਹੀ ਬੈਠਾ ਸੀਗਾ। ਅੱਛਾ, ਰੋਟੀ ਪਾਤੀ ਆਪਾਂ, ਕਿਉਂਕਿ ਧੁੱਪ ਬਹੁਤ ਜ਼ਿਆਦਾ ਨਾ, ਫਿਰ ਬੂਟਿਆਂ ਬੱਟ ਆਪਣਾ ਚਿੜੀਆਂ ਚੁੜੀਆਂ ਵਾਸਤੇ ਪਾਣੀ ਇੱਥੇ ਪਾ ਦੇਣਾ ਚੰਗੀ ਗੱਲ ਆ ਵੈਸੇ ਤਾਂ।
ਪਾਣੀ ਚੇਂਜ ਕਰਨਾ ਹੁੰਦਾ।
ਮੋਰ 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 ਪੀ ਲੂਗਾ ਆ ਕੇ।
ਗਰਮੀਆਂ ਆ ਗਈਆਂ ਯਾਰ, ਧੋਣ ਵਾਲਾ ਯਾਰ, ਉਹ ਜੰਮ ਗਈ ਉਹਨਾਂ ਵਿੱਚ।
ਹੂੰ
ਪਰ ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਵੀ ਮੈਂ ਦਾਣਾ ਤੇ ਪਾਣੀ ਪਾਵਾਂ। ਆਂਟੀ ਨੇ ਪਹਿਲਾਂ ਹੀ ਰੱਖਿਆ ਹੋਇਆ ਇੱਥੇ।
ਹਾਂ, ਜਿੱਥੇ ਚਾਹ ਉੱਥੇ ਰਾਹ।
ਹਮ, ਮੈਂ ਦਾਣਾ ਲੈ ਕੇ ਆਉਣਾ ਹੈ ਬਸ ਇੱਕ ਕਬੂਤਰਾਂ ਵਾਲਾ, ਚਿੜੀਆਂ ਵਾਲਾ ਨਾ, ਵੀ ਇੱਥੇ ਪਾ ਦਿਆ ਕਰਨਗੇ ਵਿਚਾਰਾ।
ਇਹ ਭਾਂਡਾ ਜਿਹੜਾ ਮਿੱਟੀ ਦਾ ਭਰ ਚੁੱਕਾ ਆ, ਇੱਥੇ ਆਰਾਮ ਨਾਲ ਬਹਿ ਕੇ ਚਿੜੀਆਂ ਮੋਰ ਪਾਣੀ ਪੀ ਸਕਦੇ ਆ। ਆ ਰੱਖਤੀ ਰੋਟੀ। ਵਾਹਿਗੁਰੂ ਵਾਹਿਗੁਰੂ ਕਰੋ ਬਸ।
ਇੱਥੇ ਰੱਖ ਦੋ ਬਾਲਟੀ, ਹੱਥ ਮੂੰਹ ਧੋ ਕੇ ਆਜੋ ਜਲਦੀ। ਟਾਈਮ ਨਹੀਂ ਹੈਗਾ ਇੰਨਾ, ਪਾਠ ਸ਼ੁਰੂ ਹੋ ਜਾਣਾ ਆ।
ਕਿੰਨਾ ਹੋ ਗਿਆ? ਕਿੰਨਾ?
ਚਾਰ ਮਿੰਟ।
ਚੱਲ ਫਿਰ।
ਹੁਣ ਇਹ ਵਾਲੇ ਪੈਰ ਲੈ ਕੇ ਫਿਰ ਗਿੱਲੇ ਪੈਰ ਲੈ ਕੇ ਆਓਗੇ ਨਾ ਉੱਧਰ। ਰੁਕੋ, ਮੈਪ ਮੈਟ ਕਿੱਥੇ ਆ? ਇੱਥੇ ਪੈਰ ਸਾਫ਼ ਕਰਕੇ ਫਿਰ ਅੰਦਰ ਆਇਓ, ਕਿਉਂਕਿ ਤੁਹਾਡੀ ਮਿਹਨਤ ਖਰਾਬ ਹੋਣੀ ਆ ਫਿਰ, ਮੇਰੀ ਨਹੀਂ।
ਸੋ ਆਪਾਂ ਆਪਣਾ ਕੰਮ ਨਿਬੇੜ ਲਿਆ, ਨਹਾ ਧੋ ਲਏ ਤੇ ਜੋ ਕਰਨਾ ਸੀ ਕਰ ਲਿਆ, ਥੋੜ੍ਹਾ ਸੌਂ ਲਏ। ਤੇ ਦੁਪਹਿਰ ਦਾ ਦੁਪਹਿਰ ਦੀ ਨੀਂਦ ਇੱਕ ਦੋ ਘੰਟੇ ਸੌ ਲੈਣਾ ਚੰਗਾ ਹੀ ਹੁੰਦਾ ਵੈਸੇ, ਜੀਅ ਵੀ ਕਰਦਾ ਸੌਣ ਦਾ। ਹੁਣ ਆਪਾਂ ਕਰ ਲਈਏ ਕੰਮ। ਸਵੇਰ ਦੇ ਪਰੌਂਠੇ ਆਪਾਂ ਖਾ ਲਏ, ਹੁਣ ਆਪਾਂ ਕਰਨੇ ਆ ਚੌਲ ਗਰਮ ਜਿਹੜੇ ਬਣਾਏ ਸੀ ਆਪਾਂ ਕੱਲ੍ਹ, ਨਿਊਟਰੀ ਵਾਲੇ ਚੌਲ। ਖਾਏਂਗੀ? ਕਿ ਮੈਂ ਹੀ ਤਾਂ ਕਿਹਾ, ਆਹ ਤਾਂ ਮੁੱਕ ਗਈ ਆ, ਇਹੀ ਗਰਮ ਕਰਨੇ। ਇਹਨੂੰ ਕੋਲੇ 'ਚ ਹੀ ਗਰਮ ਕਰਾਂ?
ਫਰਾਈ ਪੈਨ ਕੱਢੋ ਵਿੱਚੋਂ।
ਅੱਛਾ, ਫਰਾਈ ਪੈਨ ਚ ਹੋਊਗਾ।
ਤਮੜੇ ਤੇ ਚੜ੍ਹ ਕੇ ਬੈਠੀ ਆ। ਆ ਦੇਖ ਰਾਈਸ ਕੇਕ, ਆਹ ਰਾਈਸ ਕੇਕ।
ਦੋ ਮਿੰਟ ਦੀ ਧੁੱਪ 'ਚ ਖੜ ਕੇ ਨਾ
ਕੜਛੀ ਤਾਂ ਮੈਨੂੰ ਮਿਲੀ ਨਹੀਂ, ਮੈਂ ਚਮਚੇ ਨਾਲ ਹੀ ਲੱਗ ਗਿਆ ਇਹ।
ਦਿਖੀ ਨਹੀਂ ਹੋਣੀ।
ਉਹ ਇੰਨੇ ਦਰਾਜ ਖੋਲ੍ਹਣੇ ਪੈਣੇ ਸੀ ਤਾਂ ਕਰਕੇ।
ਇੰਨਾ ਕੋਈ ਨਹੀਂ ਸੀ, ਇੱਕ ਹੀ ਦਰਾਜ ਖੋਲਣਾ ਪੈਣਾ ਸੀਗਾ।
ਮਾੜੀ ਜਿਹੀ ਸਬਜ਼ੀ ਹੈ, ਖਤਮ ਹੀ ਹੈ। ਇਹਦੇ 'ਚ ਆਪਾਂ ਚੌਲ ਪਾ ਕੇ ਨਾ ਕਾਹਤੋਂ ਵੇਸਟ ਕਰਨੀ ਹੈ, ਵਰਤਾਂਗੇ ਇਹਨੂੰ। ਆਪਾਂ ਪਾਲੇ ਕੜਾਹੀ ਦੇ ਵਿੱਚ ਚੌਲ, ਇਹਦੇ ਨਾਲ ਲਾ ਕੇ ਸਬਜ਼ੀ। ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ।
ਦੇ ਇੱਕ ਚਮਚਾ ਮੈਨੂੰ ਵੀ ਚੌਲਾਂ ਦਾ ਦੇ ਦੋ।
ਪਾ ਦੇਣਾ
ਹੂੰ,
ਥੋੜੀ ਸਬਜ਼ੀ ਲੱਗੀ ਇਹਦੇ ਨਾਲ।
ਖਤਮ ਹੋ ਗਏ, ਦੇ ਦੋ। ਪਲੇਟ ਲੈ ਲੈਣੀ ਸੀ ਉਹ ਤੋਂ ਖਾਣ ਲਈ।
ਕਾਹਦੇ ਵਾਸਤੇ? ਕੋਈ ਨਹੀਂ, ਉਹ ਇਹਦੇ 'ਚ ਹੀ ਖਾ ਲਾ ਹੁਣ। ਜਿਹੜਾ ਕੜਾਹੀ 'ਚ ਖਾਂਦਾ ਕੀ ਵਿਆਹ ਦੇ ਵਿੱਚ ਮੀਂਹ ਪੈਂਦਾ ਹੁੰਦਾ?
ਉਹ ਤਾਂ ਪੈ ਹਟੇ ਹੁਣ ਜਿਹੜੇ ਪੈਣੇ ਸੀ।
ਫਿਰ ਤਾਂ ਹੋ ਗਿਆ ਨਾ, ਬਸ ਫਿਰ ਖਾਈ ਜਾ ਇਹ 'ਚ। ਉਹ ਤਾਂ ਬਣਾਉਂਦੇ ਆ ਚਾਹ ਮਸਤ ਮਸਤ। ਕੀ ਖਾਣਾ ਬਤਾਊਂ ਕਿ ਕਰੇਲੇ?
ਜੋ ਮਰਜ਼ੀ ਲੈ ਆਇਓ, ਦੋਵਾਂ ਚੋਂ ਕੁਛ ਵੀ।
ਕਾਜਲ ਭੈਣ ਜੀ ਚੱਲੀ ਆਪਣੇ ਘਰ ਨੂੰ ਤੇ ਆਪਾਂ ਵੀ ਚੱਲੇ, ਸਬਜ਼ੀ ਸੁਬਜ਼ੀ ਲੈ ਕੇ ਆਈਏ ਮਾੜੀ ਮੋਟੀ। ਪੁਰਾਣੇ ਦਿਨ ਯਾਦ ਆ ਗਏ ਯਾਰ, ਸਾਈਕਲ ਤੇ vlogging ਕਰਦੇ ਸੀਗੇ। ਕਾਜਲ ਚਲੀ ਗਈ, ਇੱਥੋਂ ਦੇਖਦੇ ਆ ਸਬਜ਼ੀ। ਸਤਿ ਸ਼੍ਰੀ ਅਕਾਲ ਭਾਈ, ਬਤਾਊਂ ਹੈਗੇ?
ਹੈਗਾ ਜੀ।
ਕੀ ਰੇਟ?
ਸਾਠ ਰੁਪਏ ਕਿਲੋ ਭਾਈ।
ਤੇ ਕਰੇਲੇ
ਕਰੇਲੇ ਨਹੀਂ ਭਾਈ।
ਹੈ ਨੀ? ਬਤਾਊਂ ਆਪਾਂ ਲੈ ਲਏ, ਬਾਕੀ ਸਬਜ਼ੀ ਬਾਅਦ ਚੋਂ ਲਵਾਂਗੇ। ਠੀਕ ਹੈ ਵੀਰੇ, ਚੱਲੀਏ ਹੁਣ ਆਪਾਂ ਵਾਪਸ। ਆਪਾਂ ਪਹੁੰਚ ਗਏ ਹਾਂ ਘਰ, ਬਤਾਊਂ ਆਪਾਂ ਲੈ ਆਂਦੇ, ਹੁਣ ਭਰ ਕੇ ਬਣਾਉਣੇ ਨੇ ਕਿ ਕੱਟ ਕੇ ਬਣਾਉਣੇ ਨੇ ਪਤਾ ਨਹੀਂਗਾ। ਕਿੱਧਰ ਗਈ? ਕੱਪੜੇ ਧੋ ਰਹੀ?
ਹਾਂਜੀ।
ਲੈ ਆਂਦੇ। ਏ ਏ ਏ ਧਾੜ।
ਉਹਨੂੰ ਲਾ ਦੋ ਥੱਲੇ।
ਚਾਹ ਵਾਲਾ ਮਾਮਲਾ ਆਪਣਾ ਹੋ ਗਿਆ ਖਤਮ, ਭਾਂਡੇ ਮਾਂਜੇ ਜਾ ਰਹੇ ਆ। ਮੰਜਾ ਆਪਾਂ ਲੈ ਕੇ ਜਾਂਦੇ ਆ। ਬੜੀ ਸੋਹਣੀ ਹਵਾ ਚੱਲਣ ਦੀ ਇੱਥੇ, ਇੱਥੇ ਪੈਂਦੇ ਆ। ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਹਾਂ, ਸ਼ਾਮ ਬਹੁਤ ਸੋਹਣੀ। ਉਹ ਮੋਰਾਂ ਦੀ ਆਵਾਜ਼ ਆ ਰਹੀ ਹੈ।
ਸੋ ਇਹ vlog ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਅੱਜ ਚਾਹ ਆਪਾਂ ਪੀ ਲਈ ਹੈ ਤੇ ਨਾਲ ਨਾਸ਼ਤਾ ਨਾਲ ਹੀ ਕਰ ਲਿਆ, ਇਸ ਕਰਕੇ ਰੋਟੀ ਦੀ, ਹਾਂ ਅਚਾਰ ਨਾਲ ਜੋ ਖਾਂਦੇ ਪੀਂਦੇ ਆ, ਇਸ ਕਰਕੇ ਰੋਟੀ ਦੀ ਜ਼ਿਆਦਾ ਗੁੰਜਾਇਸ਼ ਹੈ ਨਹੀਂ। ਉਹ ਬਤਾਊਂ ਕਿੱਥੇ ਨੇ? ਬਤਾਊਂ ਆਪਾਂ ਲੈ ਕੇ ਆਏ ਸੀਗੇ, ਪਰ ਆਪਾਂ ਇਹ
ਢੱਕ ਕੇ ਰੱਖਦੇ ਨਾ ਮੈਂ।
ਆਹਾ ਪਰ ਆਪਾਂ ਹਜੇ ਬਣਾਉਣਗੇ, ਕੱਲ੍ਹ ਨੂੰ ਬਣਾਵਾਂਗੇ।
ਸੋ ਅੱਜ ਦਾ vlog ਸਾਡਾ ਇੱਥੇ ਹੀ ਖਤਮ ਹੁੰਦਾ ਆ। ਜੇ ਤੁਹਾਨੂੰ ਕੁਝ ਵੀ ਵਧੀਆ ਲੱਗਾ ਹੋਇਆ ਤਾਂ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਤੇ ਨੈਕਸਟ vlog ਸਾਡਾ ਹੁਣ ਕਦੋਂ ਆਊਗਾ? ਡੇਲੀ ਆ ਰਹੇ ਆ ਵੈਸੇ ਤਾਂ।
ਕੱਲ੍ਹ ਹਾਂ, ਡੇਲੀ।
ਹਾਂ, ਡੇਲੀ vlog ਆ ਰਹੇ ਨੇ। ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਜਣੇ। ਸੋ ਅੱਜ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਮ।